ਅੱਜ ਦੇ ਇਸ ਧਰਨੇ ਵਿੱਚ ਬਹੁਤ ਹੀ ਸਤਿਕਾਰਯੋਗ ਕਿਸ- ਅਹ ਕਾਂਗਰਸ ਪਾਰਟੀ ਦੇ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਦੀ ਕਿਸਾਨੀ ਨੂੰ ਪਿਆਰ ਕਰਨ ਵਾਲੇ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਅੱਜ ਆਪਦੇ ਬਹੁਤ ਹੀ ਕੀਮਤੀ ਭਰੇ ਰੁਝੇਵਿਆਂ ਚੋਂ ਅੱਜ ਗੁਰੂ ਜੀ ਰਵਿਦਾਸ ਜੀ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ ਸੀ। ਸਾਰੇ ਆਪਾਂ ਅਖੰਡ ਪਾਠ ਸਾਹਿਬ ਸਾਰਿਆਂ ਨੇ ਖੁਲਾਏ ਸਨ, ਸਧਾਰਨ ਪਾਠ ਖੁਲਾਏ ਸਨ, ਉਹਨਾਂ ਤੇ ਸਾਰਿਆਂ ਨੇ ਜਾਣਾ ਸੀ।
ਤੇ ਮਨੀਸ਼ ਕੁਮਾਰ ਡੋਟਾ ਜੀ, ਬਲਾਕ ਪ੍ਰਧਾਨ ਬਰਨਾਲਾ, ਗੁਰਮੇਲ ਕੌਰ ਜੀ,
ਪ੍ਰਧਾਨ ਜੀ ਆਓ। ਚੁੱਪ ਕਰੋ, ਗੱਲ ਕਰਨ ਦਿਓ। ਪਿੱਛੇ ਹੋ ਜਾਓ ਥੋੜਾ ਥੋੜਾ, ਪਿੱਛੇ ਹੋ, ਪਿੱਛੇ ਹੋ। ਪ੍ਰਧਾਨ ਜੀ, ਕਾਲਾ ਜੀ ਅੱਗੇ ਆਓ।
ਵਿਨੋਦ ਜੀ, ਜਾਣਦੇ ਹੋ?
ਹੋਰ ਅੱਗੇ।
ਇੱਥੇ ਮੈਂ ਹੀ ਹਾਜ਼ਰ ਹਾਂ, ਤਾਂ ਕੋਈ ਹੈ ਨਹੀਂ, ਬਾਕੀ ਸਾਰੇ
ਨਹੀਂ, ਐਸਐਸਪੀ ਸਾਹਿਬ ਆਫਿਸ ਨਹੀਂ ਹੈ? ਕਿੱਥੇ ਗਏ?
ਮੇਰੀ ਡਿਊਟੀ ਲੱਗੀ ਹੋਈ ਹੈ।
ਯਾਰ, ਧੱਕੇ ਕਿਉਂ ਮਾਰੀ ਜਾਂਦੇ ਨੇ ਯਾਰ, ਪਤਾ ਨਹੀਂ।
ਇਹ ਤੁਹਾਡੇ ਵੱਲੋਂ ਮੰਗ ਪੱਤਰ।
ਨਹੀਂ, ਇਹ ਹੁਣ ਡਿਊਟੀ ਮੈਜਿਸਟ੍ਰੇਟ ਸਾਹਿਬ ਸਾਡਾ ਮੰਗ ਪੱਤਰ ਕਿਹਨੂੰ ਦੇਣਗੇ?
ਅੱਗੇ ਥਰੂ ਪ੍ਰੋਪਰ ਚੈਨਲ।
ਨਹੀਂ, this is a ਮੰਗ ਪੱਤਰ ਫॉर ਜਿਹੜਾ ਮੰਗ ਪੱਤਰ ਨਹੀਂ ਹੈ ਸਾਡਾ, ਸਾਡੀ ਕੰਪਲੇਂਟ ਹੈ। ਅਸੀਂ ਰਿਟਨ ਕੰਪਲੇਂਟ ਕੀਤੀ ਹੈ ਟੂ ਰਜਿਸਟਰਡ ਐਫ ਆਈ ਆਰ ਔਰ ਤੁਹਾਡੇ ਕੋਲ ਈਮੇਲ ਦੇ ਰਾਹੀਂ ਅਸੀਂ ਮੈਂ ਹਾਰਡ ਕਾਪੀ ਵੀ ਦੇ ਗਏ ਹਾਂ ਈਮੇਲ ਦੇ ਰਾਹੀਂ ਸਾਈਨਡ।
ਮੈਂ ਹਾਰਡ ਕਾਪੀ ਵੀ ਦੇ ਕੇ ਗਿਆ।
ਅਸੀਂ ਈਮੇਲ ਰਾਹੀਂ ਡੀਜੀਪੀ ਨੂੰ, ਡੀਜੀਪੀ ਲਾਅ ਐਂਡ ਆਰਡਰ ਨੂੰ ਵੀ ਇਹ ਕੰਪਲੇਂਟ ਕਰ ਚੁੱਕੇ, ਪਰ ਇਸ ਕੰਪਲੇਂਟ ਤੇ ਕੋਈ ਕੋਗਨੀਜੈਂਸ ਨਹੀਂ ਲਿਆ ਗਿਆ, ਹਾਲਾਂਕਿ ਸਾਡਾ ਰਾਈਟ ਬਣਦਾ ਯਾਰ।
ਤੁਹਾਡੇ ਵਾਲੀ ਉਹ signed ਦੇ ਕੇ ਗਏ।
ਆਹ ਕੰਪਲੇਂਟ ਨਹੀਂ, ਕੰਪਲੇਂਟ ਤਾਂ ਤੁਹਾਨੂੰ ਦੇ ਦਿਆਂਗੇ ਬ੍ਰਦਰ, ਅਸੀਂ ਕੰਪਲੇਂਟ ਹੀ ਦੇਣ ਆਏ ਹਾਂ ਕਿ ਜੇ ਕੱਲ ਨੂੰ ਮੌਕੇ ਕਹੋ ਕਿ ਸਾਨੂੰ ਮੇਲ ਹੀ ਨਹੀਂ ਆਈ, ਸਾਨੂੰ ਪੜਤਾਲ, ਔਰ ਅਸੀਂ ਐਸਐਸਪੀ ਸਾਹਿਬ ਦੇ WhatsApp ਤੇ ਵੀ, ਡੀਜੀਪੀ ਦੇ ਤੇ ਔਰ ਉਹਨਾਂ ਦੇ WhatsApp ਤੇ ਵੀ ਪਾਈ, ਬਟ ਇਹ ਪਰਚਾ ਕਿਦੋਂ ਰਜਿਸਟਰ ਕਰੋਗੇ?
ਫਿਰ ਅ, ਅਸੀਂ ਨਾਲ ਦੇ ਨਾਲ ਅੱਗੇ ਉਹ ਕਰਦੇ ਹਾਂ ਜਿਹੜੇ ਕੰਸਰਨ। ਇੱਕ ਵਾਰ ਐਸਐਸਪੀ ਨਾਲ ਗੱਲ ਹਾਂ ਮੈਂ
ਆਪਾਂ ਉਹਨਾਂ ਨਾਲ ਗੱਲ ਕਰੀਏ ਭਾਜੀ ਇੱਕ ਵਾਰ। ਹਾਂ, ਟੈਲੀਫੋਨਿਕਲੀ। ਕੱਲ ਇਹਨਾਂ ਨੂੰ ਹਾਰਡ ਕਾਪੀ ਭਾਜੀ ਤੁਹਾਡੇ ਸਾਈਨ ਵਾਲੀ ਰਿਸੀਵ ਕਰਵਾ ਦਿੱਤੀ।
Thank you.
ਜੀ, ਤੁਹਾਡਾ ਮੇਲ ਵੀ ਪਰਸੋਂ ਆ ਗਈ ਸੀ। ਥੋੜਾ ਆਪਾਂ ਪਿੱਛੇ ਰਹੋ, ਥੋੜਾ ਥੋੜਾ ਉਰੇ ਆਪਾਂ ਆਰਾਮ ਦੇ ਨਾਲ ਹੀ ਥੋੜਾ ਪ੍ਰਧਾਨ ਜੀ ਅੱਗੇ।
ਥੋੜਾ।
ਆਪਾਂ ਨੂੰ
ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ੁਭਕਰਨ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ੁਭਕਰਨ ਦੇ ਕਾਤਲਾਂ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ। ਸ਼ੁਭਕਰਨ ਦੇ ਕਾਤਲਾਂ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ। ਸ਼ੁਭਕਰਨ ਦੇ ਕਾਤਲਾਂ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ। ਸ਼ੁਭਕਰਨ ਦੇ ਕਾਤਲਾਂ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ। ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸ਼ੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਹਾਏ ਹਾਏ, ਹਾਏ ਹਾਏ ਹਾਏ। ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਐਸਪੀ ਜੀਂਦ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ। ਹਰਿਆਣਾ ਦੇ ਗ੍ਰਹਿ ਮੰਤਰੀ ਤੇ ਪਰਚਾ ਦਿਓ, ਪਰਚਾ ਦਿਓ, ਪਰਚਾ ਦਿਓ।
ਵਿੱਕੀ, ਵਿੱਕੀ ਵੀਰੇ ਨਾ ਉਹ ਟੈਲੀਫੋਨ ਫੋਨ ਤੇ ਨਾ ਗੱਲ ਹੋ ਰਹੀ ਆ ਤੇ ਐਨੇ ਤੂੰ ਕਰ ਲਾ, ਐਨੇ ਤੂੰ ਕਰ ਲਾ, ਨਿਬੇੜ ਲਾ। ਸਮਕਾ ਉਹ ਵੀ ਵਿੱਚ ਤੁਸੀਂ Live ਕਰ ਦਿਓ ਆ ਜਿਹੜੀ ਗੱਲ ਹੋਣੀ ਹੈ ਐਸਐਸਪੀ
ਆਜੋ, ਤੁਹਾਡੀ ਲੋੜ ਹੈ, ਤੁਹਾਡੀ ਲੋੜ ਹੈ।
ਆ ਤੁਸੀਂ ਰੋਕੇ।
ਚਲੇ ਨਾ ਜਾਇਓ, ਮੈਂ ਕਿਹਾ ਤੁਹਾਡੀ ਲੋੜ
ਲਿਆ ਲਿਆ ਲਿਆ।
ਕੋਈ ਗੱਲ ਹੋ ਜੇ ਫਿਰ ਤੁਸੀਂ ਸਾਰਾ ਦੱਸਣਾ।
ਹਾਂ ਹਾਂ, ਰਵੀ ਇੱਧਰ ਆ ਤੂੰ ਮੇਰੇ ਇੱਧਰ ਆ।
ਮੈਂ ਰੱਖਿਆ ਹੋਇਆ ਇਹ ਹੱਥ ਤੁਹਾਡੀ ਸੇਫਟੀ ਵਾਸਤੇ। ਆ ਪਿੱਛੇ ਬੋਬੀ ਬਾਈ ਹੈ।
ਅੱਜ ਧਰਨਾ ਦੇ
ਅੱਛਾ, ਭੈਣਾਂ ਸਾਰੀਆਂ, ਓਏ ਹੋਏ, ਪੂਰੀ ਫੋਰਸ।
ਦੇਖੋ, ਜਿਹੜਾ ਅੱਜ ਦਾ ਧਰਨਾ ਅਸੀਂ ਦਿੱਤਾ ਹੈ, ਅੱਜ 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 ਤੋਂ ਦੋ ਦਿਨ ਪਹਿਲਾਂ ਅਸੀਂ ਇੱਕ ਰਿਟਨ ਕੰਪਲੇਂਟ ਕੀਤੀ ਸੀ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ।
ਜਿਉਂਦੀਆਂ ਰਹੋ। ਹਾਂ ਨਾ, ਬਿਲਕੁਲ।
ਕੋਈ ਵੀ ਵਿਅਕਤੀ ਕਿਤੇ ਵੀ ਕਤਲ ਹੋ ਜਾਂਦਾ ਹੈ, ਉਹਦੀ ਕੰਪਲੇਂਟ ਦੇ ਸਕਦਾ ਹੈ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹਾਂ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ। ਮੈਂ ਰਿਟਨ ਕੰਪਲੇਂਟ ਦਿੱਤੀ। ਇਹ ਰਿਟਨ ਕੰਪਲੇਂਟ ਹੈ ਮੇਰੇ ਸਾਈਨਾਂ ਦੇ ਥੱਲੇ ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਹੀ ਜਾਂਦਾ ਅਰਜੀ ਹੈ। This is a written complaint ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਦੋ ਹਜ਼ਾਰ ਬਾਰਾਂ ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ ਐਫ ਆਈ ਆਰ ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ ਪੰਜ ਹਜ਼ਾਰ ਦਾ ਪੁਲਿਸ ਮੁਲਾਜ਼ਮ ਹੈ, ਪੰਦਰਾਂ ਵੀਹ ਹਜ਼ਾਰ ਉੱਥੇ ਕਿਸਾਨ ਬੈਠਾ ਹੈ। ਬੰਦਾ ਕੌਣ ਮਾਰ ਗਿਆ ਇਸ ਆੜ ਦੇ ਵਿੱਚ ਆ ਕੇ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੁਰਿਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ ਹਰਿਆਣਾ ਦੀ। ਉਹ ਯਾਰ, ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਅੱਜ ਅਸੀਂ, ਸਤਿ ਸ਼੍ਰੀ ਅਕਾਲ ਐਸਐਸਪੀ ਸਾਹਿਬ,
Live ਚੱਲਿਆ। ਹਾਂ, ਕਰੋ ਕਰੋ।
ਕੀ ਹਾਲ ਹੈ ਜੀ? ਐਸਐਸਪੀ ਸਾਹਿਬ, ਮੈਂ ਕੰਪਲੇਂਟ ਦਿੱਤੀ ਸੀ ਤੁਹਾਨੂੰ, WhatsApp ਵੀ ਕੀਤੀ ਸੀ ਅੱਜ ਤੋਂ ਠੀਕ ਦੋ ਦਿਨ ਪਹਿਲਾਂ ਜੀ, ਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ, ਕੱਲ ਗੋਲਡੀ ਜੀ ਦੇ ਕੇ ਗਏ ਤੁਹਾਨੂੰ ਕੰਪਲੇਂਟ ਜੀ ਤੁਹਾਡੇ ਆਫਿਸ 'ਚ, ਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਹਾਂ ਜੀ। ਅਸੀਂ ਇਹ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਕਤਲ ਕੀਤਾ, ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ, ਗੋਲੀ ਤਾਂ ਚੱਲੀ ਹੈ। ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ, ਉੱਥੇ ਹਰਿਆਣਾ ਦੀ ਪੰਜ ਹਜ਼ਾਰ ਪੁਲਿਸ ਫੋਰਸ ਹੈ, ਕਤਲ ਕੌਣ ਕਰ ਗਿਆ ਜੀ? ਉਹ ਸਾਡਾ ਮੋਰਲ ਮੋਰਲ ਜਿਹੜੀ ਹੈ ਉਹ ਰਾਈਟ ਬਣਦਾ। ਇਹ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਪਰਚਾ ਦਰਜ ਹੋਇਆ ਸੀ। ਮੈਂ ਉਹਦਾ ਵੇਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ। ਸੋ ਪਲੀਜ਼ ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲੇ ਲੈਣ ਵਾਸਤੇ ਡਿਪਟੀ ਸਾਹਿਬ ਆਏ ਹੈ ਮਨੋਜ ਜੀ, ਤੁਸੀਂ ਤਾਂ ਅਵੇਲੇਬਲ ਨਹੀਂ ਹੈ, ਸਿੰਗਲਾ ਸਾਹਿਬ ਵੀ ਇੱਥੇ ਖੜੇ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ, ਇਹ ਪਰਚਾ ਦਰਜ ਕਰ। ਹਾਂ, ਇਹ ਇਹ ਜ਼ਰੂਰੀ ਹੈ ਸਰਤਾਜ ਜੀ। ਤੁਸੀਂ ਦੇਖੋ ਪੰਜਾਬੀ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਔਰ ਇਹ ਬਹੁਤ ਸਰਾਸਰ ਧੱਕਾ ਹੈ। ਉਹ ਲੰਘਦੀਆਂ ਇੱਥੇ, ਉਹ ਵਿਚਾਰੀਆਂ, ਮੁੰਡੇ ਦੀ ਭੈਣ ਵੀ ਇੱਥੇ ਆ ਗਈ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਓ, ਇਹ ਸਰਾਸਰ ਧੱਕਾ ਹੈ ਜੀ। ਔਰ ਤੁਹਾਡੇ ਹੁੰਦਿਆਂ ਇਹ ਸਾਰੀ ਉਮਰ ਲੋਕ ਯਾਦ ਰੱਖਣਗੇ ਵੀ ਐਸਐਸਪੀ ਸੰਗਰੂਰ ਸਰਤਾਜ ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ। ਚਲੋ ਮੈਂ ਇਹ ਦਿੰਨਾ ਜੀ, ਇੱਕ ਮਿੰਟ, ਸਿੰਗਲਾ ਸਾਹਿਬ ਨਾਲ ਵੀ ਇੱਕ ਸੈਕਿੰਡ ਗੱਲ ਕਰੀਏ।
Hello. Hi Sartaj ji, how are you? I am fine. ਅੱਛਾ, ਬਸ ਮੈਂ ਇਹ ਹੈ ਜੋ- ਜੋ ਪ੍ਰਧਾਨ ਜੀ ਨੇ ਕਿਹਾ ਹੈ, ਆਈਡੀਆ is ਯਾਰ ਕਿ ਆਪਾਂ ਤਾਂ ਪੰਜਾਬ ਦੇ ਵਸਨੀਕ ਹੈ ਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਅ, ਜ਼ਿੰਮੇਵਾਰੀ ਬਣ ਜਾਂਦੀ ਹੈ, and it will be very appropriate if this F I R is registered at the earliest. At least it will send a very good signal ਨਾ in the whole country. ਤੇ ਤੁਸੀਂ you and you already know ਆਪਣਾ ਦਾ ਖਨੌਰੀ ਬਾਰਡਰ ਆਪਣੇ ਜ਼ਿਲ੍ਹੇ 'ਚ ਪੈਂਦਾ ਹੈ, then you have Shambhu border, ਜਿੱਥੇ ਇੰਨੇ ਦਿਨਾਂ ਤੋਂ ਤਸ਼ੱਦਦ ਹੋ ਰਹੀ ਹੈ ਯਾਰ। ਤੋ ਇਸ ਕਰਕੇ I think you must speak to your you know D G P and the Chief Minister and get this case registered so that there is some kind of relief to the family and to the people of Punjab, and they should believe in the government. Thank you. Thank you so much. ਬਹੁਤ ਤੁਹਾਡਾ ਧੰਨਵਾਦ।
ਸੋ ਮੈਂ ਕਰਦਾ ਜੀ, ਇੱਕ ਮਿੰਟ, ਮੈਂ ਗੱਲ ਮੈਂ ਗੱਲ ਕਰ ਰਿਹਾ ਸੀ, ਉਹ ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ? ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜੇ ਤੇ ਕੀ ਪਰਚਾ ਨਹੀਂ ਦਰਜ ਹੋਊਗਾ?
ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਣ ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ। ਉਹ ਉਹਦੇ ਸ਼ਰੇ ਬਾਰਾਂ ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਿਹਾ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ, ਇੱਕ ਦਿਨ ਨਹੀਂ, ਰੋਜ਼ ਮਰ ਰਿਹਾ ਸ਼ੁਭਕਰਨ। ਉਹਦੀ ਭੈਣ ਆਈ ਸੀ, ਹੁਣ ਤੁਸੀਂ ਦੇਖਿਆ ਹੋਣਾ, ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ। ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ। ਕੁੱਤਾ ਮਰ ਜੇ ਨਾ ਕੁੱਤਾ, ਉਹਦਾ ਮੁਕੱਦਮਾ ਦਰਜ ਹੋ ਜਾਂਦਾ ਹੈ। ਤੁਹਾਡੀ ਕਾਰ ਥੱਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤਾਂ ਉਹ ਕੰਪਲੇਂਟ ਦੇ ਕੇ ਤੁਹਾਡੇ ਤੇ ਐਫ ਆਈ ਆਰ ਦਰਜ ਕਰਾ ਦਿੰਦਾ। ਤੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ, ਲੋੜਾ ਨਹੀਂ ਆ ਗਿਆ। ਇੰਜ ਲੱਗਦਾ ਕਿ ਪੰਜਾਬ ਸਰਕਾਰ ਨੇ ਬਿਲਕੁਲ, ਮੁੱਖ ਮੰਤਰੀ ਪੰਜਾਬ ਨੇ ਗੋਡੇ ਟੇਕਤੇ ਆ ਹਿੰਦੁਸਤਾਨ।
ਸੁਨੀਲ ਜਾਖੜ
ਅਸੀਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਵਾਂਗੇ।
ਸੁਨੀਲ ਜਾਖੜ ਨੇ ਜਦੋਂ ਕਾਂਗਰਸ ਸੀ ਉਦੋਂ ਕਿਸਾਨੀ ਧਰਨੇ ਦਾ ਸਮਰਥਨ ਕਰਦੇ, ਹੁਣ ਚੁੱਪ ਬੈਠੇ ਨੇ ਬਿਲਕੁਲ।
ਹੁਣ ਇਹ ਕਹਿੰਦੇ ਕਿ ਰਾਜਨੀਤੀ ਨਾ ਕਰੋ। ਕਿਸਾਨ ਦਾ ਪੁੱਤ ਹੈ, ਸਤਾਹਠ ਸਾਲ ਦੀ ਉਮਰ ਤੱਕ, ਚੌਂਹਠ ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ 'ਚ ਰਿਹਾ, ਕਿਸਾਨਾਂ ਦੀ ਗੱਲ ਕਰਦਾ ਰਿਹਾ। ਅੱਜ ਅੱਜ ਡਰ ਲੱਗੇ ਹੋਏ ਨਰਿੰਦਰ ਮੋਦੀ ਚ ਕੁਰਸੀ ਤੋਂ ਛੁੱਟੀ ਕਰ ਦੇਣਗੇ। ਇਹੋ ਜਿਹੇ ਪੰਜਾਬ ਦੇ ਲੋਕ ਹੈ। ਇਸੇ ਕਰਕੇ ਤਾਂ ਇਹ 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 ਸੱਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਤੇ ਇਹ ਲੋਕ।
ਰਾਜੀ, ਤੁਸੀਂ ਗੱਲ ਕੀਤੀ ਸੀ ਕਿ ਪੰਜਾਬ ਪੁਲਿਸ ਨੂੰ ਤਾਇਨਾਤ ਕੀਤਾ ਜਾਵੇ ਉੱਥੇ ਬਾਰਡਰ ਤੇ।
ਮੈਂ ਇਹ ਕਿਹਾ ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਹੀ ਦੱਸ ਦਿੰਦੀ, ਪੰਜਾਬ ਪੁਲਿਸ ਤੈਨਾਤ ਹੈ। ਹੁਣ ਐਸਐਸਪੀ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹਾਂ। ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ? ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਹੀ ਸਾਡਾ ਬੰਦਾ ਮਾਰਤਾ? ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਈ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ। ਚਾਰ ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ, ਚੀ ਨਹੀਂ ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ। ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ, ਅਸੀਂ ਖਾਲਿਸਤਾਨੀ ਨਹੀਂ, ਅਸੀਂ ਹਿੰਦੁਸਤਾਨੀ।
ਸੀਐਮ ਵੱਲੋਂ ਇੱਕ ਕਰੋੜ ਦਾ ਰਾਸ਼ੀ ਤੇ ਇੱਕ ਸਰ ਉਹਦੀ ਛੋਟੀ ਭੈਣ ਨੂੰ।
ਮੈਂ ਯਾਰ ਜੇ ਸ਼ੁਭਕਰਨ ਮੁਰਦਾ ਹੋਵੇ, ਰਾਜਾ ਵੜਿੰਗ ਆਪਦੀ ਨਿੱਜੀ ਜਾਇਦਾਦ ਤੋਂ ਦੋ ਕਰੋੜ ਦੇ ਦੇਗਾ, ਮੋੜ ਕੇ ਵਿਖਾਓ। ਕਰੋੜ ਰੁਪਿਆ ਕਿਹਦਾ ਹੈ?
ਸੀਐਮ ਵੱਲੋਂ ਨਹੀਂ, ਪੰਜਾਬ ਸਰਕਾਰ ਦਾ, ਆਮ ਲੋਕਾਂ ਦਾ ਪੈਸਾ। ਜਿਹੜਾ ਇਹ ਪੈਸਾ ਹੁੰਦਾ, ਮੈਂ ਤੁਹਾਨੂੰ ਅੱਜ ਇਸ ਦੱਸ ਦਿਆਂ, ਕਈ ਵਾਰੀ ਭੁਲੇਖਾ ਹੋ ਜਾਂਦਾ। ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ ਚੋਂ ਇਕੱਠਾ ਕੀਤਾ। ਇਹ ਪੈਸਾ ਟੈਕਸ, ਰੋਡ ਟੈਕਸ, ਰਜਿਸਟਰੀ ਜਿਹੜੀ ਰਜਿਸਟਰੀ ਕਰਦੇ ਆ ਉਹਨਾਂ ਚੋਂ, ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ, ਐਕਸਾਈਜ਼ ਸ਼ਰਾਬ ਤੋਂ, ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ। ਉਹਦਾ ਮਾਲਕ ਹੁੰਦਾ ਮੁੱਖ ਮੰਤਰੀ, ਜਿਹੜਾ ਵੀ ਬਣ ਜਾਏ। ਉਹ ਕਹਿੰਦਾ ਵੀ ਆ ਲਓ ਕਰੋੜ ਰੁਪਇਆ, ਕਿਸੇ ਨੇ ਜੇਬ ਚੋਂ ਦੱਸਣ ਕੀ ਦਿੱਤਾ। ਮੇਰੇ ਕਹਿਣ ਦਾ ਮਤਲਬ ਨੌਕਰੀ ਇਹ ਕੋਈ ਆਸਾਨ ਨਹੀਂ ਹੈ। ਇਹ ਕੋਈ ਕਰੋੜ ਰੁਪਇਆ ਦੇਣਾ ਇਹਦੇ ਨਾਲ ਭਰਪਾਈ ਨਹੀਂ ਹੈ। ਧੰਨਵਾਦ ਕਰਦਾ ਫੇਰ ਵੀ ਇਸ ਦੇ ਬਾਵਜੂਦ ਵੀ ਧੰਨਵਾਦ, ਤੁਸੀਂ ਕਰੋੜ ਰੁਪਇਆ ਦਿੱਤਾ ਹੈ, ਪਰਚਾ ਦਰਜ ਕਰੋ।
ਮੁੱਖ ਮੰਤਰੀ ਪਰਚਾ ਅ, ਦਰਜ ਕਰਨ ਦਾ ਆਰਡਰ ਕਿਉਂ ਨਹੀਂ ਦੇ ਰਹੇ?
ਗੱਲ ਆ,
ਕੀ ਚੀਜ਼ ਦਾ ਪ੍ਰੈਸ਼ਰ ਲੱਗਦਾ ਜੀ?
ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ ਤੁਹਾਡੇ ਜ਼ਿਲ੍ਹੇ ਦੇ।
ਕਿਸ ਚੀਜ਼ ਦਾ ਕਿਸ ਚੀਜ਼ ਦਾ ਪ੍ਰੈਸ਼ਰ ਹੈ?
ਤੁਹਾਨੂੰ ਤੁਹਾਨੂੰ ਕੀ ਲੱਗਦਾ ਜੀ, ਕੀ ਕਾਰਨ ਹੋ ਸਕਦੇ ਨੇ?
ਕਿਸ ਚੀਜ਼ ਦਾ ਪ੍ਰੈਸ਼ਰ?
ਕੀ
ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਕਰੋ,
ਜੇਸੀਬੀ ਅਤੇ ਪੋਪਲਨ ਵੀ ਬਾਰਡਰਾਂ ਤੇ ਨ- ਜਾਣ ਤੋਂ ਰੋਕੀਆਂ ਜਾ ਰਹੀਆਂ ਨੇ।
ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਵੇਖੋ, ਅਸੀਂ ਜੇਸੀਬੀਆਂ ਰੋਕ ਲੀਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ। ਆਹ ਚਿੱਠੀ ਕੱਢਤੀ ਜੀ ਲੀਗਲ, ਤੁਹਾਡੇ ਸਾਹਮਣੇ ਕੱਢੀ ਹੈ ਪੰਜਾਬ ਦੇ ਡੀਜੀਪੀ ਨੇ। ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ। ਸਰ, ਪੰਜ ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ। ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਹਰਸਿਮਰਤ ਕੌਰ ਬਾਦਲ ਵੀ ਪਰਸੋਂ ਜਾ ਕੇ ਆਏ ਨੇ ਸ਼ੁਭਕਰਨ ਦੇ ਘਰੇ, ਕਿਸ ਤਰ੍ਹਾਂ ਦੇ ਦੇ ਉੱਥੇ ਵੀ ਉਹਨਾਂ ਨੇ ਵੀ ਸਰਕਾਰ ਤੋਂ।
ਸ਼ੁਭਕਰਨ ਮਰ ਗਿਆ, ਚਲੇ ਜਾਓ ਨਾ ਚਲੇ ਜਾਓ ਵਿਚਾਰੇ ਦਾ, ਪਰ ਸ਼ੁਭਕਰਨ ਦੀ ਲੜਾਈ ਲੜੋ। ਕੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਹੈ ਕਿ ਖੱਟਰ ਤੇ ਅਨਿਲ ਵਿਜ ਸ਼ੁਭਕਰਨ ਦੇ ਕਾਤਲ ਹੈ? ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ, ਅਮਿਤ ਸ਼ਾਹ ਦੀ ਦਾ? ਅਗਰ ਇਹ ਕਿਹਾ ਤਾਂ ਹਮਦਰਦੀ ਹੈ, ਨਹੀਂ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ, ਅੰਦਰ ਸਮਝੌਤਾ ਹੋਇਆ ਪਿਆ। ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ। ਇਹ ਦੇਖ ਰਿਹਾ ਵੀ ਕਦੋਂ ਚੋਣ ਜਾਬਤਾ ਲੱਗ ਜਾਏ ਤੇ ਕਦੋਂ ਸਮਝੌਤਾ ਕਰ ਲਈਏ। ਇਹ ਲੋਕਾਂ ਨੂੰ ਸਾਰੀ ਸਮਝ ਹੈ।
ਵਿਧਾਨ ਸਭਾ ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ ਜੀ, ਉੱਥੇ ਵੀ ਇਹ ਮੁੱਦਾ ਚੱਕੋਗੇ?
ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ ਜਨਾਬ। ਇੱਕ ਮਿੰਟ ਪੂਰੀ ਲਓ ਜੀ,
ਸ਼ਾਰਟ ਕਰ ਲੈ, ਸ਼ਾਰਟ ਕਰ ਲੈ ਰਵੀ, ਸ਼ਾਰਟ ਕਰ ਲੈ।
ਆ ਜਾ ਵੀ ਕਾਲੇ, ਆ ਜਾ
ਆਏ ਲਓ ਜੀ, ਲਓ, ਤੁਹਾਨੂੰ ਸਾਰੇ ਕਰ ਦੂੰਗਾ।
ਗੁਰਸ਼ਰਨ, ਹੋ ਜਾ ਨਾ।